ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਤੇ ਸਥਿਤ ਗੁਰਦੁਆਰਾ ਹੱਟ ਸਾਹਿਬ। ਇਸ ਸਥਾਨ ਤੇ gurunanakdevji ਮਹਾਰਾਜ ਨੇ ਨਵਾਬ ਦੌਲਤ ਖਾਨ ਲੋਧੀ ਕੋਲ ਨੌਕਰੀ ਕੀਤੀ। ਮੋਦੀ ਖਾਨੇ ਦਾ ਵਿਵਹਾਰ ਕਰਦੇ ਅਤੇ ਤੇਰਾਂ ਤੇਰਾਂ ਉਚਾਰ ਕੇ ਅਣਗਿਣਤ ਲੋੜਵੰਦਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ। gurunanakdevji ਵੱਲੋਂ ਇਸਤੇਮਾਲ ਕੀਤੇ ਹੋਏ ਪਵਿੱਤਰ ਵੱਟੇ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਹਨ। ਕੁਛ ਹੀ ਦੂਰੀ ਤੇ ਸਥਿਤ ਹੈ ਗੁਰਦੁਆਰਾ ਕੋਠੜੀ ਸਾਹਿਬ। ਜਦੋਂ ਕੁਛ ਈਰਖਾਲੂ ਲੋਕਾਂ ਵੱਲੋਂ ਨਵਾਬ ਦੌਲਤ ਖਾਨ ਨੂੰ gurunanakdevji ਦੀ ਸ਼ਿਕਾਇਤ ਕੀਤੀ ਗਈ ਕਿ ਇਹ ਗਰੀਬਾਂ ਨੂੰ ਮੋਦੀ ਖਾਨਾ ਲੁਟਾ ਰਹੇ ਹਨ। ਜਦੋਂ ਨਵਾਬ ਦੇ ਮੁਨਸ਼ੀਆਂ ਵੱਲੋਂ ਇਸ ਕੋਠੜੀ ਵਿੱਚ ਹਿਸਾਬ ਲਿਆ ਗਿਆ ਤਾਂ ਘਾਟੇ ਦੀ ਜਗ੍ਹਾ ਤੇ ਸੱਤ ਸੌ ਸੱਠ ਰੁਪਏ ਦਾ ਵਾਧਾ ਹੋਇਆ। ਇਸੇ ਜਗ੍ਹਾ ਤੇ ਗੁਰਦੁਆਰਾ ਕੋਠੜੀ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।